ਵੇਖੋ ਕਿਸਾਨ ਕਿਵੇਂ ਆਪਣੀ ਹਾੜੀ ਦੀ ਫਸਲ ਬਚਾਉਣ ਦੇ ਵਿੱਚ ਲੱਗਿਆ ਹੋਇਆ ਏ। ਇੱਕ ਮਾਮਲਾ ਕੱਲ ਬੀਤੇ ਦਿਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਆਪਣੀ ਫਸਲ ਬਚਾਉਣ ਦੇ ਚੱਕਰਾਂ 'ਚ ਇੱਕ ਕਿਸਾਨ ਸੜ ਕੇ ਜਿਸ ਦੀ ਮੌਤ ਹੋ ਜਾਂਦੀ ਹੈ। ਇੱਕ ਵਾਰ ਹੋਰ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ ਕਿ ਕਿਸਾਨ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆ ਇਹ ਫਸਲ ਨੂੰ ਬਚਾਉਣ ਦੇ ਲਈ ਅੱਗ ਦੇ ਵਿੱਚ ਉਤਰ ਗਿਆ। ਇਹਦੇ ਦੇਖ ਸਕਦੇ ਹੋ ਕਿਵੇਂ ਤੇਜ਼-ਤੇਜ਼ ਟਰਾਲੀ ਟਰੈਕਟਰ ਭਜਾ ਰਿਹਾ ਏ। ਇਹ ਕਿਸਾਨ ਆਪਣੀ ਜਾਨ ਦੀ ਪਰਵਾਹ ਨਹੀਂ ਕਰ ਰਿਹਾ ਏ, ਕਿਉਂਕਿ ਇਸ ਦੀ ਮਿਹਨਤ, ਕਈ ਮਹੀਨਿਆਂ ਦੀ ਮਿਹਨਤ, ਪਾਣੀ, ਧੁੱਪ, ਛਾਂ, ਠੰਡ, ਹਰੇਕ ਚੀਜ਼ ਝੱਲ ਕੇ ਇਹ ਕਿਸਾਨ ਨੇ ਆਪਣੇ ਪੁੱਤਾਂ ਵਾਂਗ ਇਸ ਫਸਲ ਨੂੰ ਪਾਲਿਆ ਸੀ, ਪਰ ਕੱਟਣ ਤੋਂ ਪਹਿਲਾਂ ਇਸ 'ਚ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਕਿ ਤਾਰਾਂ ਦੇ ਵਿੱਚ ਸ਼ਾਰਟ ਸਰਕਟ ਹੋਇਆ, ਜਿਸ ਤੋਂ ਬਾਅਦ ਥੋੜੀ ਜਿਹੀ ਅੱਗ ਲੱਗੀ। ਹਵਾਵਾਂ ਤੇਜ਼ ਸੀਗੀਆਂ, ਜਿਸ ਕਰਕੇ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਹੀ ਕਿਸਾਨ ਨੂੰ